ਹਾਂਜੀ ਦੋਸਤੋ, ਸਾਰੇ ਦੋਸਤਾਂ ਨੂੰ ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਗੇ ਆਪਾਂ ਤੁਹਾਡੇ ਨਾਲ ਤਿੰਨ ਚਾਰ ਵੀਡੀਓ ਕੀਤੀਆਂ, ਤੁਹਾਡਾ ਬਹੁਤ ਪਿਆਰ ਮਿਲਿਆ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਕਿ ਅਮਰੂਦ ਦੇ ਬੂਟੇ ਅਕਸਰ ਹੀ ਆਪਣੇ ਘਰਾਂ ਦੇ ਵਿੱਚ 10 ਘਰਾਂ ਦੇ ਪਿੱਛੋਂ 9 ਘਰਾਂ ਦੇ ਵਿੱਚ ਅਮਰੂਦ ਦਾ ਬੂਟਾ ਲੱਗਾ ਹੁੰਦਾ ਆ ਤੇ ਆਪਣੀ ਇੱਕ ਸ਼ਿਕਾਇਤ ਹੁੰਦੀ ਹੈ ਕਿ ਆਪਣੇ ਅਮਰੂਦ ਨੂੰ ਕੀੜੇ ਪੈ ਗਏ ਆ। ਇਹ ਕੀੜੇ ਅਕਸਰ ਜ਼ਿਆਦਾਤਰ ਗਰਮੀ ਦੇ ਵਿੱਚ ਜ਼ਿਆਦਾ ਕੀੜੇ ਪੈਂਦੇ ਆ। ਆਪਾਂ ਅਮਰੂਦ ਤੋਂ ਦੋ ਟਾਈਮ ਸੀਜ਼ਨ ਦੇ ਵਿੱਚ ਦੋ ਵਾਰ ਆਪਾਂ ਇਹਦੇ ਕੋਲ ਫਰੂਟ ਲੈਂਦੇ ਆ, ਇੱਕ ਵਾਰ ਸਰਦੀ ਦਾ ਤੇ ਇੱਕ ਵਾਰ ਗਰਮੀ ਦਾ। ਜਿਹੜਾ ਸਰਦੀ ਦਾ ਫਰੂਟ ਹੁੰਦਾ ਉਹ ਮੋਟਾ ਹੁੰਦਾ ਆ ਤੇ ਉਸ ਵਿੱਚ ਕੀੜਾ ਨਹੀਂ ਪੈਂਦਾ। ਜੋ ਗਰਮੀ ਦਾ ਫਰੂਟ ਹੁੰਦਾ ਆ ਉਸ ਵਿੱਚ ਕੀੜੇ ਬਹੁਤ ਪੈਂਦੇ ਆ ਤੇ ਫਰੂਟ ਸਾਈਜ਼ ਵੀ ਛੋਟਾ ਹੁੰਦਾ ਆ। ਤੇ ਆਪਾਂ ਤੁਹਾਨੂੰ ਤਿੰਨ ਚਾਰ ਘਰੇਲੂ ਨੁਸਖੇ ਅੱਜ ਦੱਸਾਂਗੇ, ਜਿਸ ਨੂੰ ਅਪਣਾ ਕੇ ਆਪਾਂ ਜਾਂ ਤਾਂ ਬਿਲਕੁਲ ਹੀ ਜੜ੍ਹ ਤੋਂ ਕੀੜੇ ਨੂੰ ਖਤਮ ਕਰ ਸਕਦੇ ਹਾਂ ਜਾਂ ਕੁਝ ਹੱਦ ਤੱਕ ਰੋਕਥਾਮ ਕਰ ਸਕਦੇ ਹਾਂ। ਉਹ ਕੀ ਕੀ ਫਾਰਮੂਲੇ ਆ, ਬਣੇ ਰਹੋ। ਸਭ ਤੋਂ ਪਹਿਲਾ ਫਾਰਮੂਲਾ ਆਪਣਾ ਆ ਕਿ ਆਪਾਂ ਲਸਣ ਲੈਣਾ ਆ, ਹਰੀ ਮਿਰਚ ਲੈਣੀ ਆ ਤੇ ਨਿੰਮ ਦਾ ਤੇਲ ਲੈਣਾ ਆ ਤੇ ਉਸ ਨੂੰ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਤੇ ਆਪਾਂ ਅਮਰੂਦ ਦੇ ਉੱਤੇ ਇਸ ਨੂੰ ਇਸਤੇਮਾਲ ਕਰਨਾ। ਇਹ ਫਾਰਮੂਲਾ ਆਪਾਂ ਤੁਹਾਨੂੰ ਵਿਖਾਉਂਦੇ ਆ, ਜੁੜੇ ਰਹੋ। ਹਾਂਜੀ ਦੋਸਤੋ, ਆਪਾਂ ਇਹ ਲਿਆ ਹੈ ਲਸਣ, ਹਰੀ ਮਿਰਚ, ਨਿੰਮ ਦਾ ਤੇਲ ਤੇ ਥੋੜਾ ਜਿਹਾ ਪਾਣੀ। ਇਸ ਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਣਾ ਹੈ। ਹਾਂਜੀ ਦੋਸਤੋ, ਆਪਾਂ ਲਸਣ ਹਰੀ ਮਿਰਚ ਨੂੰ ਗ੍ਰਾਈਂਡ ਕੀਤਾ ਹੈ ਮਿਕਸੀ ਦੇ ਵਿੱਚ। ਕਰਨ ਤੋਂ ਬਾਅਦ ਚ ਆ ਵੇਖੋ, ਇਹਦਾ ਇਸ ਤਰ੍ਹਾਂ ਦਾ ਪੇਸਟ ਬਣ ਗਿਆ ਆ। ਆਪਾਂ ਫਿਰ 1 ਲੀਟਰ ਪਾਣੀ ਲੈਣਾ ਆ। 1 ਲੀਟਰ ਪਾਣੀ ਨੂੰ ਕਿਸੇ ਖੁੱਲੇ ਭਾਂਡੇ ਵਿੱਚ ਆਪਾਂ ਪਾਤਾ, ਦੇਖੋ। ਉਸ ਤੋਂ ਬਾਅਦ ਆਪਾਂ ਇਸ ਪੇਸਟ ਨੂੰ ਇਹਦੇ ਵਿੱਚ ਆਪਾਂ ਪਾ ਦੇਣਾ ਹੈ। ਇਹ ਵੇਖੋ ਜੀ, ਆਪਣਾ ਬਣ ਕੇ ਮਟੀਰੀਅਲ ਤਿਆਰ ਹੋ ਗਿਆ ਆ। ਹੁਣ ਆਪਾਂ ਇਸ ਨੂੰ ਆਪਣੀ ਅਮਰੂਦ ਦੀ ਜੜ ਤੋਂ ਥੋੜਾ ਜਿਹਾ ਦੂਰ, ਜੜ ਦੇ ਬਿਲਕੁਲ ਲਾਗੇ ਨਹੀਂ, ਥੋੜਾ ਥੋੜਾ ਦੂਰ ਆਪਾਂ ਪਹਿਲੋਂ ਥੋੜੀ ਨਮੀ ਜ਼ਰੂਰ ਹੋਣੀ ਚਾਹੀਦੀ ਹੈ ਜਿੱਥੇ ਤੁਸੀਂ ਪਾਓ ਨਾ ਇਹਨੂੰ। ਤੇ ਆਹ ਵੇਖੋ, ਨਮੀ ਹੋਣੀ ਪਹਿਲਾਂ ਬਹੁਤ ਜ਼ਰੂਰੀ ਹੈ। ਆਪਾਂ ਇਸ ਦੀ ਜੜ ਦੇ ਆਲੇ ਦੁਆਲੇ ਇਸ ਨੂੰ ਪਾ ਦੇਣਾ, ਜੜ ਤੋਂ ਥੋੜਾ ਜਿਹਾ ਦੂਰ। ਆਹ ਦੇਖੋ, ਇਹ ਆਪਣਾ ਵੱਡਾ ਅਮਰੂਦ ਆ, ਇਹ ਆਪਣਾ ਛੋਟਾ ਅਮਰੂਦ ਆ ਤੇ ਆਪਾਂ ਇਸ ਦੇ ਵੀ ਇਸੇ ਤਰ੍ਹਾਂ ਹੀ। ਤੁਸੀਂ ਵੇਖਿਆ ਕਿ ਆਪਾਂ ਲਸਣ ਤੇ ਹਰੀ ਮਿਰਚ ਤੇ ਨਿੰਮ ਦੇ ਤੇਲ ਨੂੰ ਕਿਸ ਪ੍ਰਕਾਰ ਆਪਾਂ ਅਮਰੂਦ ਤੇ ਇਸਤੇਮਾਲ ਕਰ ਸਕਦੇ ਹਾਂ। ਹੁਣ ਆਪਣੇ ਕੋਲ ਦੂਸਰਾ ਮੈਥਡ ਹੈ ਕਿ ਆਪਾਂ ਬੋਤਲ, ਆਹ ਦੇਖੋ, ਬੋਤਲ ਲੈ ਸਕਦੇ ਹਾਂ।
ਇਸ ਬੋਤਲ ਨੂੰ ਆਪਾਂ ਇਸ ਵਿੱਚ ਲੱਕੜੀ ਦੀ ਸਹਾਇਤਾ ਨਾਲ ਆਪਾਂ ਇਸ ਨੂੰ ਬੰਨ੍ਹ ਦੇਣਾ ਆ। ਇਸ ਵਿੱਚ ਆਪਾਂ 1 ਲੀਟਰ, ਅੱਧਾ ਲੀਟਰ ਪਾਣੀ ਪਾ ਦੇਣਾ ਹੈ ਤਾਂ ਕਿ ਜੋ ਮੱਖੀ ਆਉਂਦੀ ਆ, ਸਭ ਤੋਂ ਪਹਿਲਾਂ ਆਪਾਂ ਨੂੰ ਸਮਝਣਾ ਚਾਹੀਦਾ ਕਿ ਆਪਣਾ ਕੀੜਾ ਪੈਂਦਾ ਕਿੱਦਾਂ ਆ। ਇਸ ਉੱਪਰ ਮੱਖੀ ਆਉਂਦੀ ਆ, ਮੱਖੀ ਅਮਰੂਦ ਉੱਪਰ ਬੈਠ ਕਰ, ਇਹ ਆਪਾਂ ਤੁਹਾਨੂੰ ਦਿਖਾਈਏ ਇੱਥੇ ਅੱਜ ਦਾ ਅਮਰੂਦ ਆ, ਅਮਰੂਦ ਉੱਪਰ ਬੈਠ ਕੇ ਮੱਖੀ ਇਸ ਦੇ ਉੱਪਰ ਆਂਡਾ ਦਿੰਦੀ ਆ ਤੇ ਨਾਲ ਇਸ ਵਿੱਚ ਡੰਗ ਮਾਰ ਦਿੰਦੀ ਆ। ਜਦੋਂ ਮੱਖੀ ਡੰਗ ਮਾਰਦੀ ਤੇ ਆਂਡਾ ਦਿੰਦੀ, ਆਂਡੇ ਤੋਂ ਕੀੜਾ ਪੈਦਾ ਹੁੰਦਾ, ਉਹ ਕੀੜਾ ਅਮਰੂਦ ਦੇ ਅੰਦਰ ਪ੍ਰਵੇਸ਼ ਕਰ ਜਾਂਦਾ ਆ, ਉਸ ਤੋਂ ਕੀੜਾ ਲੱਗਦਾ ਆ। ਤੇ ਉਸ ਦੀ ਰੋਕਥਾਮ ਲਈ ਆਪਾਂ ਜਾਂ ਤੇ ਆਪਾਂ ਆਨਲਾਈਨ ਬਾਈ ਕਰ ਲੈਣਾ ਆ। ਆਨਲਾਈਨ ਆਪਾਂ ਨੂੰ ਫਲਿੱਪਕਾਰਟ, ਐਮਾਜ਼ਾਨ ਤੋਂ ਇਹ ਬੋਤਲ ਮਿਲ ਜਾਂਦੀ ਆ। Fruit Fly Trap ਕਰਕੇ ਤੁਸੀਂ ਸਰਚ ਕਰੋਗੇ ਤੇ ਜਾਂ ਤੁਸੀਂ ਆਪਣਾ ਘਰੇਲੂ ਮੈਥਡ ਅਪਣਾ ਸਕਦੇ। ਇਸ ਵਿੱਚ 1 ਲੀਟਰ ਪਾਣੀ ਪਾ ਲਿਆ ਆਪਾਂ, ਥੋੜਾ ਇਸ 'ਚ ਆਪਾਂ ਤੁਸੀਂ ਗੁੜ ਘੋਲ ਸਕਦੇ ਹੋ, ਸ਼ਹਿਦ ਘੋਲ ਸਕਦੇ ਹੋ, ਤਾਂ ਕਿ ਮੱਖੀ ਇਹਦੇ ਵਿੱਚ ਆ ਕੇ ਮਰ ਜਾਏ। ਇਹ ਆਪਣਾ ਦੂਸਰਾ ਫਾਰਮੂਲਾ। ਇਹ ਆਪਾਂ ਤੁਹਾਨੂੰ ਦੱਸਿਆ, ਦੋ ਫਾਰਮੂਲੇ ਦੱਸੇ, ਇੱਕ ਲਸਣ ਵਾਲਾ ਤੇ ਇੱਕ ਆਪਾਂ Fruit Fly Trap ਜਾਂ ਆਪਾਂ ਘਰੇਲੂ ਬੋਤਲ ਆਪਣੀ ਲਾ ਸਕਦੇ ਹਾਂ। ਹੁਣ ਇੱਕ ਤੀਸਰਾ ਮੈਥਡ ਵੀ ਹੈ। ਤੀਸਰਾ ਮੈਥਡ ਆਪਣੇ ਕੋਲ ਆ ਕਿ ਆਪਾਂ ਖੱਟੀ ਲੱਸੀ ਲੈਣੀ, ਜਿੰਨੀ ਪੁਰਾਣੀ ਹੋ ਸਕੇ, 3, 4, 5 ਦਿਨ ਲੱਸੀ ਲੈ ਕੇ ਆਪਾਂ ਕਿਸੇ ਚੀਜ਼ ਦੇ ਵਿੱਚ ਪਾ ਕੇ ਇਸ ਪ੍ਰਕਾਰ ਇਸ ਵਿੱਚ ਥੋੜਾ ਜਿਹਾ ਗੁੜ ਘੋਲ ਕੇ ਤੇ ਆਪਾਂ ਇਸ ਨੂੰ, ਇਹ ਲੱਸੀ ਲੈ ਕੇ ਥੋੜਾ ਗੁੜ ਘੋਲ ਕੇ ਆਪਾਂ ਇਸ ਨੂੰ ਇਸ ਵਿੱਚ ਇੱਥੇ ਰੱਖ ਦੇਣਾ ਹੈ, ਤਾਂ ਕਿ ਮੱਖੀ ਆਏਗੀ ਤੇ ਮੱਖੀ ਇਸ ਵਿੱਚ ਆ ਕੇ ਮਰ ਜਾਏਗੀ ਤੇ ਉਹ ਆਪਣੇ ਫਰੂਟ ਨੂੰ, ਆਪਣੇ ਅਮਰੂਦ ਨੂੰ ਨਹੀਂ ਖਾਏਗੀ। ਹਾਂਜੀ ਦੋਸਤੋ, ਆਪਾਂ 1 ਲੀਟਰ ਪਾਣੀ ਲੈਣਾ ਆ। ਉਸ ਪਾਣੀ ਦੇ ਵਿੱਚ ਆਪਾਂ ਨਿੰਮ ਦਾ ਤੇਲ ਲੈਣਾ ਆ। ਨਿੰਮ ਦੇ ਤੇਲ ਨੂੰ ਆਪਾਂ ਇਸ ਪਾਣੀ ਦੇ ਵਿੱਚ ਮਿਲਾ ਲੈਣਾ ਹੈ। ਆਹ ਦੇਖੋ, ਮਿਲਾ ਲਿਆ। 1 ਲੀਟਰ ਪਾਣੀ ਪਹਿਲੋਂ ਆਪਣੇ ਪੰਪ ਦੇ ਵਿੱਚ ਪਹਿਲੋਂ ਹੀ ਆ ਤੇ 1 ਲੀਟਰ ਪਾਣੀ ਆਪਣਾ ਇਹ ਹੋ ਗਿਆ ਕਰੀਬ, ਤੇ ਇਸ ਨੂੰ ਆਪਾਂ ਇਸ ਵਿੱਚ ਮਿਕਸ ਕਰ ਲੈਣਾ ਹੈ। ਜੇ ਤੁਸੀਂ ਸੋਚਦੇ ਹੋ ਕਿ ਅਸੀਂ ਇਹ ਸਾਡੇ ਕੋਲ ਟੋਟਕੇ ਦੇਸੀ ਘਰੇਲੂ ਨਹੀਂ ਹੋ ਸਕਦੇ, ਸਾਡੇ ਕੋਲ ਟਾਈਮ ਨਹੀਂ ਹੈ, ਤੇ ਤੁਹਾਡੇ ਕੋਲ ਆਪਾਂ ਇੱਕ ਅੰਗਰੇਜ਼ੀ ਮੈਥਡ ਵੀ ਦੱਸਾਂਗੇ। ਉਹ ਹੈ ਕਿ ਤੁਸੀਂ ਮੈਲਾਥਿਨ ਦੀ ਸਪਰੇਅ ਲੈਣੀ ਆ। ਮੈਲਾਥਿਨ ਨਾਮ ਤੇ ਇੱਕ ਸਪਰੇਅ ਆਉਂਦੀ ਆ, ਉਸ ਨੂੰ ਵੀ ਤੁਸੀਂ ਇਸ ਉੱਪਰ ਅਪਲਾਈ ਕਰ ਸਕਦੇ ਹੋ। 1 ml 1 litre ਦੇ ਵਿੱਚ ਪਾ ਕੇ ਤੁਸੀਂ ਇਸ ਤੇ ਅਪਲਾਈ ਕਰ ਸਕਦੇ ਹੋ। ਫਾਰਮੂਲੇ ਆਪਾਂ ਤੁਹਾਨੂੰ ਦਿਖਾ ਚੁੱਕੇ ਆ। ਇਹ ਆ ਚੌਥਾ ਫਾਰਮੂਲਾ ਜੋ ਆਪਾਂ ਹੁਣੇ ਤੁਹਾਨੂੰ ਦਿਖਾਇਆ ਕਿ ਕਿਸ ਪ੍ਰਕਾਰ ਆਪਾਂ ਇਸ ਨੂੰ ਇਸ ਵਿੱਚ ਘੋਲਣਾ ਹੈ। ਘੋਲਣ ਤੋਂ ਬਾਅਦ ਆਪਾਂ 2 ਲੀਟਰ ਦਾ ਪੰਪ ਜਾਂ ਵੱਡਾ ਪੰਪ ਲੈ ਕੇ ਆਪਾਂ ਇਸ ਨੂੰ, ਆ ਦੇਖੋ, ਇਸ ਪ੍ਰਕਾਰ ਆਪਾਂ ਸਪਰੇਅ ਕਰ ਸਕਦੇ ਹਾਂ। ਜੇ ਤੁਸੀਂ ਇੱਥੋਂ ਤੱਕ ਵੀਡੀਓ ਵੇਖਦੇ ਆ ਗਏ, ਤੁਹਾਨੂੰ ਵੀਡੀਓ ਚੰਗੀ ਲੱਗੀ, ਜਾਣਕਾਰੀ ਵਾਲੀ ਭਰਪੂਰ ਲੱਗੀ, ਤੇ ਤੁਸੀਂ ਇਸ ਨੂੰ ਇੱਕ ਲਾਈਕ, ਸ਼ੇਅਰ, ਕਮੈਂਟ ਕਰ ਸਕਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਤੋਂ ਅੱਗੇ ਤੁਸੀਂ ਜਾਣਕਾਰੀ ਜ਼ਿਆਦਾ ਪਹੁੰਚਾਉਣੀ ਆ, ਤਾਂ ਕਿ ਅਮਰੂਦ ਆਪਣੇ ਹਰ ਹੀ ਘਰ ਵਿੱਚ ਲੱਗਾ ਹੁੰਦਾ ਆ, ਤਾਂ ਕਿ ਹਰ ਇੱਕ ਵੀਰ ਭੈਣ ਭਰਾ ਨੂੰ ਇਸ ਦਾ ਫਾਇਦਾ ਮਿਲ ਸਕੇ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਆ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਸਾਨੂੰ ਆਪਣੇ ਕਮੈਂਟ ਦੇ ਸਕਦੇ ਹੋ। ਆਪਾਂ ਇਸ ਤੋਂ ਬਾਅਦ ਸਾਰੇ ਅਮਰੂਦ ਦੇ ਆਲੇ ਦੁਆਲੇ ਇਹਨਾਂ ਸਪਰੇਅ ਕਰ ਦੇਣੀ ਆ। ਤੇ ਜੁੜੇ ਰਹੋ, ਬਣੇ ਰਹੋ ਚੈਨਲ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।